ਪੰਜਾਬ ਦੇ ਗੁਰੂ ਸਾਹਿਬਾਨਾਂ ਨੂੰ ਪ੍ਰਦਰਸ਼ਿਤ ਕਰਦੀ ਹੋਈ ਉੱਨੀ ਸੌ ਨੜਿਨਵੇਂ ਦੇ ਵਿੱਚ ਪ੍ਰਕਾਸ਼ਿਤ ਹੋਈ ਕਿਤਾਬ ਸਿੱਖ ਇਤਿਹਾਸ ਬਾਰੇ ਅੱਜ ਬਲਦੇਵ ਸਿੰਘ ਸਿਰਸਾ ਵੱਲੋਂ ਦੱਸਿਆ ਗਿਆ ਕਿ ਇਹ ਕਿਤਾਬ ਉਸ ਸਮੇਂ ਐਸਜੀਪੀਸੀ ਵੱਲੋਂ ਜਾਰੀ ਕੀਤੀ ਗਈ ਸੀ। ਉਸ ਸਮੇਂ ਪ੍ਰਧਾਨ ਬੀਬੀ ਜਗੀਰ ਕੌਰ ਸਨ ਤੇ ਇਸ ਕਿਤਾਬ ਦੇ ਵਿੱਚ ਗੁਰੂ ਸਾਹਿਬਾਨਾਂ ਬਾਰੇ ਗਲਤ ਜਾਣਕਾਰੀ ਹੈ ਜੋ ਉਹ ਦਿੱਤੀ ਗਈ ਹੈ। ਕਿਤੇ ਨਾ ਕਿਤੇ ਸਵਾਲ ਚੱਕਦੇ ਹੋਏ ਵੀ ਨਜ਼ਰ ਆਏ ਨੇ ਤੇ ਦੱਸਿਆ ਗਿਆ ਕਿ ਜੋ ਬੱਚਿਆਂ ਨੂੰ ਇਹ ਕਿਤਾਬ ਗਲਤ ਗਾਈਡ ਕਰਦੀ ਹੈ ਤੇ ਉਸ ਸਮੇਂ ਤਿੰਨ ਸੌ ਸਾਲ ਹੋਣ ਕਰਕੇ ਤਿੰਨ ਸੌ ਕਿਤਾਬਾਂ ਛਾਪੀ ਗਈਆਂ ਸਨ, ਪਰ ਇਹਨਾਂ ਵੱਲੋਂ ਮੁੱਦਾ ਚੱਕੇ ਜਾਣ ਤੇ ਵੀ ਹਲੇ ਤੱਕ ਵੀ ਇਹ ਕਿਤਾਬਾਂ ਜੋ ਵਾਪਸ ਪੂਰੀਆਂ ਨਹੀਂ ਲਿੱਤੀਆਂ ਗਈਆਂ ਤੇ ਕਿਤੇ ਨਾ ਕਿਤੇ Sukhbir Singh Badal ਜੋ ਐਸਜੀਪੀਸੀ ਜਾ ਕੇ ਮਾਫੀ ਮੰਗਦੇ, ਉਹਨਾਂ ਤੇ ਵੀ ਸਵਾਲ ਚੱਕਦੇ ਹੋਏ ਨਜ਼ਰ ਆਏ।
ਇਹ ਜਿਹੜੇ ਗੁਨਾਹ ਸਾਡੀ ਸਰਕਾਰ ਵਿੱਚ ਜਾਣੇ ਅਣਜਾਣੇ ਵਿੱਚ ਹੋਏ ਨੇ, ਅਸੀਂ ਜੋ ਵੀ ਅਕਾਲ ਤਖਤ ਜਿਹੜੀ ਅਕਾਲ ਤਖਤ ਸਾਹਿਬ ਸਜ਼ਾ ਦੇਗਾ ਅਸੀਂ ਪ੍ਰਵਾਨ ਕਰਾਂਗੇ। ਸਾਡੇ ਤੋਂ ਗਲਤੀਆਂ ਹੋਈਆਂ ਨੇ। ਹੁਣ ਸਵਾਲ ਇਹ ਹੈ ਕਿ ਇਹ ਗਲਤੀਆਂ ਹੋਈਆਂ ਨੇ ਕਿ ਗੁਨਾਹ ਹੋਏ ਨੇ, ਤੇ ਗੁਨਾਹ ਵੀ ਕਿਹੜੇ ਨੇ? ਬੱਜਰ ਗੁਨਾਹ, ਏਡੇ ਵੱਡੇ ਗੁਨਾਹ ਇਹਨਾਂ ਨੇ ਕੀਤੇ ਨੇ, ਉਹ ਤਾਂ ਹੁਣ ਇਹ ਮੰਨ ਹੀ ਰਹੇ ਨੇ। ਜਿਸ ਤਰ੍ਹਾਂ ਕਿ ਸਰਸੇ ਸਾਧ ਵਾਲੇ ਕੇਸ ਦੇ ਵਿੱਚ ਤੁਸੀਂ ਤੁਹਾਨੂੰ ਸਭ ਨੂੰ ਪਤਾ ਹੈ ਕਿ ਕਿਸ ਤਰੀਕੇ ਦੇ ਨਾਲ ਉਹਨੂੰ ਜਿਹੜਾ ਸੀ ਉਹਦੇ ਜਾ ਕੇ ਤੇ ਵੋਟਾਂ ਵਾਸਤੇ ਉਹਦੇ ਪੈਰਾਂ 'ਚ ਬੈਠਦੇ ਰਹੇ। ਫਿਰ ਉਹਨੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਵਾਂਗ ਰਚਿਆ, ਉਸ ਤੋਂ ਬਾਅਦ ਜੋ ਕੁਝ ਹੋਇਆ, ਔਰ ਉਸ ਤੋਂ ਬਾਅਦ ਉਹਨੂੰ ਪੰਥ ਦੇ ਵਿੱਚੋਂ ਮਤਲਬ ਕਿ ਜਿਹੜਾ ਸੀ ਇੱਕ ਹੁਕਮਨਾਮਾ ਜਾਰੀ ਹੋਣਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਵੀ ਇਹਦੇ ਨਾਲ ਇਹਨਾਂ ਦੇ ਲੋਕਾਂ ਦੇ ਨਾਲ ਕਿਸੇ ਵੀ ਕਿਸਮ ਦੀ ਕੋਈ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ। ਉਸ ਤੋਂ ਬਾਅਦ ਫਿਰ ਉਹਨੂੰ ਮਾਫੀ ਦੇ ਦੇਣੀ, ਔਰ ਉਹ ਮਾਫੀ ਵਾਲੇ ਵੀ ਜਿਹੜੇ ਇਸ਼ਤਿਹਾਰ ਨੇ ਉਹ ਸਾਰੇ ਦੇ ਸਾਰੇ ਮੇਰੇ ਕੋਲ ਨੇ, ਜਿੰਨੇ ਇਸ਼ਤਿਹਾਰ ਜਿਹੜੇ ਸੀ ਉਹ ਇਸ਼ਤਿਹਾਰ ਜਿਹੜੇ ਦਿੱਤੇ ਗਏ। ਫਿਰ ਉਸ ਤੋਂ ਬਾਅਦ ਜਿਹੜਾ ਸੀ ਕਿ ਉਹਨੂੰ ਫਿਰ ਪੰਥ ਵਿੱਚੋਂ ਫਿਰ ਫਿਰ ਛੇਕ ਦੇਣਾ, ਫਿਰ ਉਹਨੂੰ ਅੱਜ ਜਿਹੜਾ ਉਹਦੇ ਖਿਲਾਫ ਬੋਲ ਰਹੇ ਨੇ, ਬਹੁਤ ਕੁਝ ਬੋਲ ਰਿਹਾ। ਤੇ ਅੱਜ ਆ ਕੁਝ ਦਿਨਾਂ ਤੋਂ ਜਿਹੜਾ ਕਿ ਇੱਕ ਸਰਸੇ ਸਾਧ ਦਾ ਹੀ ਚੇਲਾ ਹੈ ਤੇ ਉਹ ਪੂਰਨ ਤੌਰ ਤੇ ਦੋਸ਼ੀ ਹੈ ਤੇ ਉਹਨੇ ਇਕਬਾਲ ਵੀ ਕੀਤਾ ਹੈ, ਪ੍ਰਦੀਪ ਕਲੇਰ ਜਿਹਦਾ ਨਾਂ ਚੱਲ ਰਿਹਾ, ਤੇ ਉਹਦੇ ਤੇ ਬੜੀ ਚਰਚਾ ਹੋ ਰਹੀ ਹੈ ਤੇ ਇੱਕ ਦੂਸਰੇ ਦੇ ਖਿਲਾਫ ਪ੍ਰੈਸ ਕਾਨਫਰੰਸਾਂ ਕਰਕੇ ਤੇ ਆਪਣੇ ਆਪ ਨੂੰ ਦੁੱਧ ਧੋਤੇ ਤੇ ਦੂਸਰੇ ਨੂੰ ਦੋਸ਼ੀ ਦੱਸ ਰਹੇ ਨੇ। ਲੇਕਿਨ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ 'ਚ ਤੁਹਾਡੇ ਰਾਹੀਂ ਸਮੁੱਚੇ ਸੰਸਾਰ ਵਿੱਚ ਬੈਠੇ ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਦੱਸਣਾ ਚਾਹੁੰਦੇ ਹਾਂ, ਔਰ ਖਾਸ ਕਰਕੇ ਅਸੀਂ ਇੱਕ ਪੱਤਰ ਜਿਹੜਾ ਇਹਦੇ ਸੰਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਦੇ ਕੇ ਆਏ ਹਾਂ। ਇਹਨੂੰ ਤੁਸੀਂ ਮੰਗ ਪੱਤਰ ਕਹਿ ਲਓ ਜਾਂ ਚੇਤਾਵਨੀ ਪੱਤਰ ਕਹਿ ਲਓ, ਇਹ ਵੀ ਅਸੀਂ ਦੋ ਤਰੀਕ ਨੂੰ ਅਸੀਂ ਦੇ ਆਏ ਹਾਂ। ਇਸ ਪੱਤਰ ਦੇ ਵਿੱਚ ਜੋ ਅਸੀਂ ਲਿਖਿਆ ਹੈ ਉਹ ਅਸੀਂ ਇਹਨਾਂ ਕਿਤਾਬਾਂ ਦੇ ਹਵਾਲੇ ਦਿੱਤੇ ਨੇ, ਔਰ ਅਸੀਂ ਇਹ ਪੱਤਰ ਦੇ ਵਿੱਚ ਲਿਖਿਆ ਹੈ ਕਿ ਜਥੇਦਾਰ ਸਾਹਿਬ ਅੱਜ ਇਹਨਾਂ ਤੁਹਾਡੇ ਕੋਲ ਆ ਕੇ ਦੋਵਾਂ ਧਿਰਾਂ ਨੇ, ਚਾਹੇ ਉਹ ਬਾਗੀ ਕਹਾਉਂਦੇ ਨੇ ਤੇ ਚਾਹੇ ਆਪਣੇ ਆਪ ਨੂੰ ਅਕਾਲੀ ਕਹਾਉਂਦੇ ਨੇ, ਉਹਨਾਂ ਨੇ ਆਪਣੇ ਆਪਣੇ ਗੁਨਾਹ ਕਬੂਲ ਕਰ ਲਿਆ ਤੇ ਫੈਸਲਾ ਹੁਣ ਤੁਹਾਡੇ ਹੱਥ ਵਿੱਚ ਹੈ। ਤੁਸੀਂ ਫੈਸਲਾ ਜਿਹੜਾ ਹੈ ਇਹ ਬੜਾ ਸੋਚ ਸਮਝ ਕੇ ਕਰਨਾ, ਕਿਤੇ ਉਹ ਨਾ ਹੋਵੇ ਕਿ ਜਿਸ ਤਰ੍ਹਾਂ ਪਹਿਲਾਂ ਹੁਣ ਤੱਕ ਇਹਨਾਂ ਨੂੰ ਜਿਹੜਾ ਸੀ ਉਹ ਗੁੰਗਲੋਂ ਤੋਂ ਹੀ ਮਿੱਟੀ ਝਾੜ ਕੇ ਤੇ ਛੱਡਿਆ ਜਾਂਦਾ ਸੀ, ਤੇ ਗੁੰਗਲੋਂ ਤੋਂ ਜੇ ਮਿੱਟੀ ਝਾੜੀ ਗਈ ਤੇ ਫਿਰ ਕੌਮ ਜਿਹੜੀ ਆ ਉਹ ਤੁਹਾਨੂੰ ਜਿਸ ਤਰ੍ਹਾਂ ਅੱਜ ਗਿਆਨੀ ਗੁਰਬਚਨ ਸਿੰਘ ਨੂੰ ਥੂ ਥੂ ਕਰਦੇ ਨੇ ਜਾਂ ਜੋਗਿੰਦਰ ਸਿੰਘ ਵੇਦਾਂਤੀ ਦੇ ਕਰਦੇ ਨੇ, ਤੇ ਇਦੋਂ ਤੁਹਾਡਾ ਹਾਲ ਜਿਹੜਾ ਇਦੋਂ ਮਾੜਾ ਹੋਵੇਗਾ। ਅਸੀਂ ਉਹਨਾਂ ਦੇ ਮੂੰਹ ਦੇ ਉੱਤੇ ਇਹ ਗੱਲ ਜਿਹੜੀ ਆ ਇਹ ਕਹਿ ਕੇ ਆਏ ਹਾਂ। ਔਰ ਅੱਜ ਅਸੀਂ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਵੀ ਇਹੀ ਹੈ ਕਿ ਇਹ ਸੰਸਾਰ ਤੱਕ ਗੱਲ ਜਾਣੀ ਚਾਹੀਦੀ ਹੈ ਕਿ ਇਹਨਾਂ ਲੋਕਾਂ ਨੇ ਜਿਹੜੇ ਗੁਨਾਹ ਇਹ ਤਾਂ ਮੰਨੇ ਨੇ, ਸਰਸੇ ਸਾਧ ਵਾਲਾ ਜਾਂ ਹੋਰ ਜਿਹੜੇ ਗੁਨਾਹ ਕੀਤੇ ਆ ਉਹ ਤੇ ਮੰਨੇ ਨੇ, ਲੇਕਿਨ ਇਹਨਾਂ ਨੇ ਬਹੁਤ ਵੱਡੇ ਗੁਨਾਹ ਕੀਤੇ ਨੇ ਜਿਹੜੇ ਬਖਸ਼ਣਯੋਗ ਨਹੀਂ।